ਦੇਖੋ 2 ਦਸੰਬਰ ਨੂੰ ਜੈਜਾ ਸਿੰਘ ਅਕਾਲਤਾ ਸਾਹਿਬ ਨੇ ਸ਼੍ਰੋਮਣੀ ਕਾਲੀਦਾਲ ਦੀ ਸਾਰੀ ਲੀਡਰਸ਼ਿਪ ਨੂੰ ਲਖਿਮ ਉਸ ਸਮੇਂ ਸਾਪਾਵੇਂ ਸਾਹਿਬ ਸੁਵੀਰ ਸਿੰਘ ਬਾਦਲਪੁਰਾ ਨੂੰ ਜਿਹਨਾਂ ਨੂੰ ਤਲਖਾਇਆ ਕਰਾਰ ਦਿੱਤਾ ਸੀ ਚਾਰਜ ਸ਼ੀਟ ਕੀਤਾ ਸੀ ਤੇ ਉਸ ਤੋਂ ਬਾਅਦ ਕੁਆਂਟਮ ਆਫ ਪਿਨਿਸ਼ਮੈਂਟ ਜਿਹੜਾ ਹੁੰਦਾ ਕੀ ਉਹਨਾਂ ਨੇ ਉਹਨਾਂ ਨੂੰ ਸੇਵਾ ਲਾਉਣੀ ਆ ਉਹਦਾ ਤੈਅ ਕਰਨਾ ਇਹ ਜੈਜਾ ਸਾਹਿਬਾ ਨੇ ਦੋ ਤਰੀਕ ਨੂੰ ਮਿੱਥਿਆ ਸ਼ਾਇਦ ਤੇ ਨਾਲ ਉਸ ਸਮੇਂ ਦੇ ਜਿਹੜੇ ਵਜ਼ੀਰ ਰਹੇ ਨੇ ਸ਼ੇਖ ਵੀ ਦੀਰ ਉਹਨਾਂ ਨੂੰ ਵੀ ਸੱਤਿਆ ਤੇ ਉਸ ਸਮੇਂ ਜਿਹੜੀ ਹੋਰ ਕਮੇਟੀ ਸੀ ਸੁਪਰੀਮ ਬਾਡੀ ਅਕਾਲੀ ਜਰਦੀ ਫੈਸਲੇ ਕਰਨ ਵਾਲੀ ਭਾਵੇਂ ਕਹਿਣ ਨੂੰ ਸੁਪਰੀਮ ਸੀ ਪਰ ਇਸ ਤਰ੍ਹਾਂ ਦੇ ਫੈਸਲੇ ਕਰਦੋਂ ਜਿਹੜੀ ਡਿਸਕਸ ਨਹੀਂ ਹੋਈ ਇਹ ਜਾਗ ਜਹਾਰਾ ਇਹ ਜਹਦਰ ਸਾਹਿਬ ਨੂੰ ਪਤਾ ਦੁਨੀਆ ਨੂੰ ਪਤਾ ਕਿ ਇਸ ਤਰ੍ਹਾਂ ਦੇ ਫੈਸਲੇ ਖਾਸ ਤੌਰ ਤੇ ਜਿਨ੍ਹਾਂ ਫੈਸਲਿਆਂ ਕਰਕੇ ਸਸੂ ਦੀ ਸੀ ਵਾਦ ਨੂੰ ਤਲਖਾਇਆ ਕਰਾਰ ਦਿੱਤਾ ਜਿਨ੍ਹਾਂ ਫੈਸਲਿਆਂ ਕਰਕੇ ਜਹਦਰ ਸਿੰਘ ਅਕਾਲਤਖ ਸਾਹਿਬ ਨੇ ਸ੍ਰੀ ਅਕਾਲਤਖ ਸਾਹਿਬ ਤੇ ਕਰਕੇ ਪੰਥ ਸਿੰਘ ਸਹਿਬਾਂ ਦੀ ਹਾਜ਼ਰੀ ਸਾਸੂ ਵੀਰ ਸੀ ਬਾਦਲ ਨੂੰ ਇਹ ਕਿਹਾ ਕਿ ਉਹਨਾਂ ਦੇ ਕੀਤੇ ਫੈਸਲੇ ਨੇ ਪੰਥ ਨੂੰ ਢਾ ਲਈ ਕੌਮ ਨੂੰ ਢਾ ਲਈ ਔਰ ਸ਼ਰਮਣੀ ਕਾਲੀਦਲ ਪਤਨਾ ਪਿਆ ਇਹ ਫੈਸਲੇ ਜਿਹੜੇ ਸੁਣਾਏ ਉਥੋਂ ਜੋ ਫਰਮਾਨ ਉਹ ਤੋਂ ਬਾਅਦ ਜਿਹੜੀ ਸਥਿਤੀ ਪੈਦਾ ਹੋਈ ਉਹ ਤੋਂ ਬਾਅਦ ਆ ਦੋ ਤਰੀਕ ਨੂੰ ਉਹਦੇ ਤੇ ਇਹ ਫੈਸਲਾ ਕਰਨਾ ਉਹਦੇ ਦੀ ਮੇਰਾ ਖਿਆਲ ਉਹਨਾਂ ਨੇ ਜਿੱਥੇ ਸੱਸ ਵੀ ਸੀ ਬਾਦਲਪੁਰਾ ਨੂੰ ਸੱਦਿਆ ਉਥੇ ਉਸ ਸਮੇਂ ਦੇ ਜਿਵੇਂ ਕਹਿੰਦੇ ਆਈ ਵਿਟਨੈਸ ਕਹ ਲੋ ਉਸ ਸਮੇਂ ਦੇ ਹਾਲਾਤਾਂ ਦੇ ਨਾਲ ਜਿਨ੍ਹਾਂ ਜਿਨ੍ਹਾਂ ਦਾ ਕੋਈ ਲਗਾ ਸੀ ਜ਼ਿੰਮੇਵਾਰੀ ਸੀ ਮਤਲਬ ਉਹਨਾਂ ਲੋਕਾਂ ਨੂੰ ਵੀ ਜਿਵੇਂ ਕੋਰ ਕਮੇਟੀ ਹੋਈ ਉਸ ਸਮੇਂ ਦੇ ਜਹੇਦਾਰ ਸ੍ਰੀ ਅਕਾਲਤਾ ਸਾਹਿਬ ਯਾਨੀ ਗੁਰਵਜਨ ਸਿੰਘ ਹੋਰਾਨੂ ਸਾਹ ਜਹੇਦਾਰ ਗੁਰਮukh ਸਿੰਘ ਹੋਰਾਨੂ ਉਹਨਾਂ ਨੂੰ ਵੀ ਬੁਲਾਇਆ ਤੇ ਨਾਲ ਹੋਰ ਕਮੇਟੀ ਨੂੰ ਵੀ ਬੁਲਾਇਆ ਤੇ ਕੈਬਨਟ ਦੇ ਉਸ ਸਮੇਂ ਦੇ ਸੇਖ ਵਿਜ਼ੀਰਾਂ ਨੂੰ ਬੁਲਾਇਆ ਉਹਨਾਂ ਤੋਂ ਕੀ ਪੁੱਛਣਾ ਚਾਹੁੰਦੇ ਨੇ ਤੇ ਇਹ ਤਾਂ ਜਹਦਾ ਸਰਵਾਨਾਂ ਨੂੰ ਪਤਾ ਹੋਵੇਗਾ ਪਰ ਇਹ ਗੱਲ ਜ਼ਰੂਰ ਆ ਕਿ ਜਿਸ ਤਰ੍ਹਾਂ ਦੇ ਹਾਲਾਤ ਸ਼ਰੋਮਣੀ ਕਾਲੀਦਾਲ ਦੇ ਵਿੱਚ ਬਣੇ ਪਿਛਲੇ ਸਮੇਂ ਇ ਚੁਣੌਤੀਆਂ ਸਾਹਮਣੇ ਆਈਆਂ ਔਰ ਕਾਲੀਦਾਲ ਦੀ ਸਿਚੁਏਸ਼ਨ ਇਤਨ ਤੱਕ ਬਣੀ ਕਿ ਜਿਵਨੀ ਚੋਣਾਂ ਚਾਰ ਜਿਹੜੀਆਂ ਨੇ ਉਹਨਾਂ ਚ ਮੀਤਵਾਰ ਵੀ ਖੜੇ ਨਾ ਕਰ ਸਕੀ ਉਹਦੀ ਚਿੰਤਾ ਉਹਦਾ ਫਿਕਰ ਹਰ ਪੰਥਦਾਰ ਦੀ ਤੇ ਹਰ ਪੰਜਾਬੀ ਦੀ ਸੋ ਇਸੇ ਲਈ ਜਹਦਰ ਸਾਹਿਬਾ ਨੇ ਅੱਗੇ ਪਹਿਲ ਕਦਮੀ ਕੀਤੀ ਆ ਨਤੀਜੇ ਕੀ ਨਿਕਲਣੇ ਉਹ ਸਾਹਮਣੇ ਆਏਗੀ ਗੱਲ ਦੋ ਤੋਂ ਬਾਅਦ ਕੀ ਅੱਬਾ ਆਪ ਵਾਪਸ ਅਕਾਲੀ ਦਲ ਵਿੱਚ ਜਾ ਸਕਦੇ ਹੈ ਕਿਉਂਕਿ ਅਬ ਜਿੱਦੂ ਸਿੰਘ ਬਦਲ ਨੇ ਤਾਂ ਇਸੇ ਖਦ ਦੇ ਦੇਖੋ ਅਸੀਂ ਤਾਂ ਅਕਾਲੀ ਦਲ ਤੋਂ ਬਾਹਰ ਗਏ ਹੀ ਨਹੀਂ ਇਹ ਤਾਂ ਉਹਨਾਂ ਨੇ ਸਾਨੂੰ ਬੁਲਾਉਣਾ ਬੰਦ ਕਰਤਾ ਉਹਨਾਂ ਨੇ ਕਹਿਤਾ ਵੀ ਇਹ ਸਾਡਾ ਹਿੱਸਾ ਨਹੀਂ ਤੇ ਤਾਂ ਅਸੀਂ ਅਸੀਂ ਤਾਂ ਉਦੋਂ ਤੋਂ ਲੈ ਕੇ ਡੇ 1 ਤੋਂ ਇਕੋਗਰ ਕਹਿੰਦੇ ਆਏ ਆ ਕਿ ਜੋ ਲੋਕ ਚਾਹੁੰਦੇ ਨੇ ਜੋ ਪਰਤ ਚਾਹੁੰਦਾ ਜੋ ਪੰਜਾਬ ਚਾਹੁੰਦਾ ਮਹਲ ਜੋ ਗੱਲਾਂ ਅਸੀਂ ਕਹੀਆਂ ਉਹ ਜੱਜ ਦਾ ਸਹਿਬਾਨਾ ਨੇ ਵੀ ਉਹਨਾਂ ਗੱਲਾਂ ਨੂੰ ਮਦਰਸਾ ਸੂਰ ਸਿੰਘ ਬਾਦਲ ਤੋਂ ਸਪੈਕਟ੍ਰਿਕਲ ਲੈਂ ਤੋਂ ਬਾਅਦ ਇੱਕ ਕਿਸਮ ਦਾ ਪ੍ਰਵਾਨ ਜਾਰੀ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹ ਸਾਡੀਆਂ ਕਈਆਂ ਗੱਲਾਂ ਨੂੰ ਸੱਚ ਸਾਬਤ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਅੱਗੇ ਕਰਨਾ ਇਹ ਤਾਂ ਉਹਨਾਂ ਨੇ ਫੈਸਲਾ ਕਰਨਾ ਪਰ ਅਸੀਂ ਕਦੇ ਵੀ ਅਕਾਲੀ ਦਲ ਤੋਂ ਨਾ ਬਾਹਰ ਹੋਏ ਨਾ ਸੋਚਿਆ ਤੇ ਬਲਕੇ ਸਾਡੀ ਇਮਾਨਦਾਰੀ ਨਾਲੇ ਇੱਛਾ ਰਹੀ ਹੈ ਕੋਸ਼ਿਸ਼ ਰਹੀ ਆ ਕਿ ਅਸੀਂ ਕਾਲੀ ਦਲ ਨੂੰ ਕਿਵੇਂ ਮਜ਼ਬੂਤ ਕਰੀਏ ਸੋਚਣੇ ਕੀ ਫਰਕ ਹੁੰਦਾ ਕਿਸੇ ਦੀ ਕੋਈ ਸੋਚ ਨਹੀਂ ਹੋ ਸਕਦੀ ਕਿਸੇ ਦੀ ਕੋਈ ਹੋ ਸਕਦੀ ਹੈ ਕਿ ਜਰਾ ਕੋਈ ਸਟਾਈਲ ਹੁੰਦਾ ਕਿ ਜਰਾ ਕੋਈ ਹੁੰਦਾ ਸੋ ਮਤਲਬ ਜਿਹੜਾ ਕਾਲੀ ਆ ਪਰ ਹੁਣ ਜੋ ਹਾਲਾਤ ਬਣੇ ਨੇ ਹੈਰਾਨੀ ਵੀ ਹੋਈ ਹੈ ਮੈਨੂੰ ਬਹੁਤ ਲੋਕਾਂ ਨੂੰ ਵੀ ਬਹੁਤ ਹੋਈ ਹੋਣੀ ਕੁਝ ਲੋਕਾਂ ਨੇ ਸਤਿ ਸ੍ਰੀ ਅਕਾਲ ਦੇ ਅਸੀਸੇ ਦੇ ਬਾਦ ਅਸੀਸੇ ਦਿੱਤੇ ਕਹਿ ਕੇ ਕੀ ਅਸੀਂ ਇਸ ਫੇਸਬੁੱਕ 'ਤੇ ਦੇ ਰਹੇ ਹਾਂ ਕਿ ਕਾਲੀਦਲ ਪੰਥਕ ਹੋ ਗਿਆ। ਬਲਕਿ ਉਹਨਾਂ ਨੂੰ ਸ਼ਾਇਦ ਪਤਾ ਹੀ ਨਹੀਂ। ਇਹ ਕਾਲੀਦਲ ਤਾਂ ਜਿਸ ਦਿਨ ਉਤਪਨ ਹੋਇਆ, ਪੈਦਾ ਹੋਇਆ ਉਸ ਦਿਨ ਤੋਂ ਲੈ ਕੇ ਕਾਲੀਦਲ ਤਾਂ ਹਈ ਪੰਥਕ ਪਾਰਟੀ ਬਣ ਕੇ ਦੇਸ਼ ਔਰ ਦੁਨੀਆ ਵਿੱਚ ਇੱਕੋ ਪੰਥਕ ਪਾਰਟੀ ਆ। ਰਾਜਸੀ ਗਲਿਆਰੇ 'ਚ ਇੱਕੋ ਅੱਜ ਦੇ ਕਾਨੂੰਨ ਵਿਧਾਨ, ਪਰੰਪਰਾਵਾਂ ਦੇ ਭਾਵ ਜੂਤ ਮਾਲੀ ਕੈਸੀ ਪਾਰਟੀ ਆ ਜਿਹੜੀ ਐਲਾਨੀਆ ਤੌਰ 'ਤੇ ਕਹਦੀ ਆ ਇਹ ਸਰਵਤੱਤ ਦੇ ਭਲੇ ਦੀ ਵਿਚਾਰ ਰੱਖਦੀ ਆ ਸਾਰੇ ਧਰਮਾਂ ਦਾ ਸਨਮਾਨ ਕਰਦੀ ਆ ਸਾਰੇ ਵਰਗਾਂ ਦੀ ਰਾਖੀ ਦੀ ਜਾਮਨ ਜਾਂ ਕਿਸਾਨ ਮਜ਼ਦੂਰ ਦਾਲ ਤੱਕ ਮਤਲਬ ਵਪਾਰੀ ਪਰ ਹਰ ਵਰਗ ਦੀ ਮੁਲਾਜ਼ਮ ਨੌਜਵਾਨ ਬਜ਼ੁਰਗ ਬੀਬੀਆਂ ਪਰ ਹਰ ਵਰਗ ਦੀ ਰਾਖੀ ਦੀ ਜਾਮਨ ਪਰ ਨਾਲ-ਨਾਲ ਇੱਕੋ ਇੱਕ ਪਾਰਟੀ ਆ ਜਿਹੜੀ ਪੰਥ ਦੇ ਹਿੱਤਾਂ ਦੀ ਪਰੇਦਰਪਾਰ ਪਾਰਟੀ ਸੋ ਜਿਹੜੇ ਇਹ ਕਹਿ ਨਹੀਂ ਆ ਨਾ ਵੀ ਅਕਾਲੀ ਦਲ ਪੰਥਿਕ ਬਣ ਗਿਆ ਸੀ ਤਾਂ ਮੁਸੀਫੇ ਦੇ ਰਹੇ ਆ ਜਾਂ ਤਾਂ ਉਹਨਾਂ ਨੂੰ ਅਕਾਲੀ ਦਲ ਦੇ ਇਤਿਹਾਸ ਦਾ ਨਹੀਂ ਪਤਾ ਨਾ ਅਕਾਲੀ ਦਲ ਦੀ ਵਿਰਾਸਤ ਦਾ ਪਤਾ ਨਾ ਅਕਾਲੀ ਦਲ ਦੇ ਵਿੱਚ ਉਹਨਾਂ ਦੀ ਕੋਈ ਕੰਟਰੀਬਿਊਸ਼ਨ ਆ ਸੋ ਤਾਂ ਇਹ ਗੱਲਾਂ ਕਰ ਰਹੇ ਨੇ ਸੋ ਇਸ ਕਰਕੇ ਅਕਾਲੀ ਦਲ ਪੰਥਿਕ ਪਾਰਟੀ ਪੰਥ ਕਰ ਰਹੀ ਹੈ ਨਾ ਪੰਥ ਕੋਈ ਗੁਨਾਹ ਥੋੜੋ ਆ ਪੰਥ ਕੋਈ ਪਾਪ ਥੋੜੋ ਆ ਪੰਥ ਦਾ ਕਹਿੰਦਾ ਸਰਬੱਤ ਦੇ ਭਲੇ ਦੀ ਵਿਚਾਰ ਰੱਖੋ ਪੰਥ ਦਾ ਕਹਿੰਦਾ ਸਾਰੇ ਧਰਮਾਂ ਦਾ ਸਨਮਾਨ ਕਰੋ ਪਾਖਸਤਾ ਕਹਿੰਦਾ ਵੀ ਕਾਸਟਲੈਸ ਸੋਸਾਇਟੀ ਹੋਵੇ ਜਾਤ ਪਾਤ ਤੋਂ ਰਹਿਤ ਸਮਾਜ ਹੋਵੇ ਪਾਖਸਤਾ ਕਹਿੰਦਾ ਵੀ ਗਰੀਬ ਅਮੀਰ ਸਾਰੇ ਬਰਾਬਰ ਹੋਣ ਪਾਖਸਤਾ ਕਹਿੰਦਾ ਵੀ ਹਰ ਕਿਰਤੀ ਨੂੰ ਉਹਦੀ ਕਿਰਤ ਦਾ ਸਹੀ ਮੁਲਮਲੇ ਤੇ ਸਨਮਾਨ ਮਿਲੇ ਪਾਖਥ ਵੱਡਦਾ ਨਹੀਂ ਸਮਾਜ ਨੂੰ ਪਾਖ ਜੋੜਦਾ